ਲਓ ਵੀ, ਇਹ ਆਪਣਾ ਵੀਰ ਗੁਰਸ਼ਿੰਦਰ ਢਿੱਲੋਂ ਤੇ ਅੱਜ ਆਪਾਂ ਪਹੁੰਚੇ ਏਜੰਸੀ ਆਹ ਗੱਡੀ ਲੈਣ, ਸਕਾਰਪੀਓ ਐਨ, ਤੇ ਬੁੱਕ ਕਰਾਈ ਹੋਈ ਸੀ। ਤੇ ਕੱਲ੍ਹ ਦਾ ਫੋਨ ਆਇਆ, ਬਾਈ ਜੀ ਗੱਡੀ ਆ ਗਈ ਆ। ਤੇ ਬਾਈ ਦਾ ਆਇਆ ਫੋਨ, ਕਹਿੰਦਾ ਯਾਰ ਨਾਲ ਜਾਣਾ ਵੀਰ, ਆ ਜਾਓ ਸਾਰੇ ਭਰਾ ਇਕੱਠੇ ਹੋ ਕੇ ਚੱਲਦੇ ਗੱਡੀ ਕਢਾਈਏ। ਕਹਿੰਦਾ ਮਾਫੀਆ ਸਟਾਈਲ ਲੈਣੀ ਗੱਡੀ ਬਲੈਕ। ਇੱਧਰ ਭੂਆ ਜੀ ਦਾ ਮੁੰਡਾ ਵੀ ਨਾਲ ਆਇਆ, ਹੋਰ ਵੀਰ ਭਰਾ ਆ, ਸਾਡਾ ਅਰਜਨ ਵੀ ਆਇਆ ਸੀਗਾ ਤੇ ਕੈਮਰਾਮੈਨ ਅਸੀਂ ਸਾਡਾ ਵੀਰ ਨਾਲ ਲੈ ਕੇ ਆਏ ਸੀ। ਤੇ ਆਹ ਸਾਡੇ ਅੰਮ੍ਰਿਤ ਭਾਜੀ, ਇਹ ਵੀ ਨਾਲ ਆਏ ਸੀ ਤੇ ਫੋਟੋਆਂ ਚੈੱਕ ਕਰ ਰਹੇ ਸੀ। ਕਹਿੰਦੇ ਵੀਡੀਓ ਬਹੁਤ ਵਧੀਆ ਬਣਾਉਣੀ ਆ, ਆਪਾਂ ਰੀਲਾਂ ਪਾਉਣੀਆਂ ਆ। ਤੇ ਚੈੱਕ ਕਰੋ ਗੱਡੀ, ਬਹੁਤ ਵਧੀਆ ਗੱਡੀ ਯਾਰ, ਕਾਲਾ ਰੰਗ ਬਹੁਤ ਜੱਚਦਾ, ਵੱਡੀ ਗੱਡੀ ਆ। ਤੇ ਸਕਾਰਪੀਓ ਐਨ, ਇੱਕ ਆਉਂਦੀ ਕਲਾਸਿਕ ਤੇ ਬਾਈ ਨੂੰ ਐਨ ਪਸੰਦ ਆਈ ਆ ਤੇ ਬਲੈਕ ਕਲਰ, ਕਹਿੰਦਾ ਜੈਟ ਬਲੈਕ ਲੈਣਾ ਆ, ਮਾਫੀਆ ਸਟਾਈਲ। ਤੇ ਆਹ ਚੈੱਕ ਕਰੋ ਅੰਦਰੋਂ ਇੰਟੀਰੀਅਰ ਬਹੁਤ ਸੋਹਣਾ ਆ ਤੇ ਗੱਲਬਾਤ ਪੂਰੀ ਆ ਬਲੈਕ। ਤੇ ਵਧਾਈਆਂ ਵੀਰ ਨੂੰ, ਮਹਾਰਾਜ ਨੇ ਕੀਤੀ ਆ ਕਿਰਪਾ, ਮਿਹਨਤ ਨੂੰ ਲੱਗੇ ਆ ਭਾਗ। ਤੇ ਆਹ ਸਾਰੇ ਵੀਰ ਭਰਾ ਨਾਲ ਆਏ ਸੀ ਅੱਜ। ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਆਈਆਂ ਸੀ, ਬਾਬਾ ਗੜਗੱਜ ਸਿੰਘ ਜੀ ਆਏ ਸੀ ਤੇ ਉਹਨਾਂ ਨੇ ਪਹਿਲਾਂ ਕੀਤੀ ਅਰਦਾਸ, ਮਹਾਰਾਜ ਦਾ ਕੀਤਾ ਸ਼ੁਕਰਾਨਾ ਕਿ ਮਹਾਰਾਜ ਨੇ ਵੀਰ ਨੂੰ ਗੱਡੀ ਦੇ ਯੋਗ ਕੀਤਾ, ਲੈ ਕੇ ਦਿੱਤੀ ਆ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਅਰਦਾਸ ਕਰਕੇ। ਤੇ ਬਾਈ ਸਾਡਾ ਬਾਬਾ ਦੀਪ ਸਿੰਘ ਜੀ ਵੀ ਰਾਮਾ ਮੰਡੀ ਤੋਂ, ਉਹ ਵੀ ਵੀਰ ਪਹੁੰਚਿਆ ਸੀਗਾ। ਹੋਰ ਜੱਸਾ ਭਾਜੀ ਸੈਲਡ ਮਾਸਟਰ ਤੋਂ ਪਹੁੰਚੇ ਸੀ, ਰਜਿੰਦਰ ਸਿੰਘ ਸੈਲਡ ਮਾਸਟਰ ਤੋਂ ਪਹੁੰਚੇ ਸੀਗੇ। ਹੋਰ ਬਹੁਤ ਸਾਰੇ ਵੀਰ ਜਿਨ੍ਹਾਂ ਦੇ ਨਾਮ ਨਹੀਂ ਲਏ ਹੋਏ ਬਾਈ, ਮਾਫ ਕਰ ਦਿਓ। ਆਹ ਫੋਟੋਆਂ ਸਾਰੀਆਂ ਦੇਖ ਲਓ ਬਾਈ, ਇਹ ਸਾਰੇ ਆਪਣੇ ਭਰਾ ਇਕੱਠੇ ਹੋ ਕੇ ਅੱਜ ਵੀਰ ਦੀ ਖੁਸ਼ੀ 'ਚ ਹੋਏ ਸੀ ਸ਼ਾਮਲ। ਤੇ ਆਪਾਂ ਆਏ ਆ ਮਹਿੰਦਰਾ ਵੱਲ ਸ਼ੋਰੂਮ ਗੱਡੀ ਲੈਣ। ਤੇ ਆਓ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ, ਜਿਸ ਪਰਮਾਤਮਾ ਦੀ ਕਿਰਪਾ ਦੇ ਨਾਲ ਵੀਰ ਦੀ ਮਿਹਨਤ ਨੂੰ ਲੱਗੇ ਆ ਭਾਗ, ਛੱਡ ਕੇ ਜੈਕਾਰੇ ਅਕਾਲ ਅਕਾਲ ਦੇ। ਤੇ ਆਹ ਲੱਗੀ ਹੁਣ ਘੁੰਡ ਚੁਕਾਈ ਗੱਡੀ ਦੀ। ਤੇ ਮਹਾਰਾਜ ਦੇ ਨਾਂ ਦਾ ਸਰੂਪਾ ਬਾਈ ਦੇ ਗਲ 'ਚ ਪਾਇਆ। ਬਾਈ ਕਹਿੰਦਾ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ, ਬਾਕੀ ਗੱਲਾਂ ਬਾਅਦ। ਚਾਚਾ ਸਾਡੇ ਪਹੁੰਚੇ, ਚਾਚਾ ਜੀ ਪੰਜਾਬ ਪੁਲਿਸ 'ਚ ਧੱਕੇ ਚੜ੍ਹ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਕਾਰਾਂ ਦੇ ਚਾਚਾ ਜੀ ਪਹੁੰਚ ਗਏ ਆ। ਤੇ ਆਹ ਲਓ ਜੀ, ਘੁੰਡ ਚੁਕਾਈ ਹੋ ਗਈ ਆ। ਤੇ ਚੈੱਕ ਕਰੋ, ਗੱਡੀ ਪਹਿਲਾਂ ਅੰਦਰ ਖੜ੍ਹੀ ਸੀ, ਹੁਣ ਲਿਆਂਦੀ ਆ ਬਾਹਰ, ਜਿੱਥੇ ਇਹਨਾਂ ਦਾ ਮੇਨ ਇਹਦਾ ਪੁਆਇੰਟ ਹੁੰਦਾ ਨਾ ਏਜੰਸੀ ਵਾਲਿਆਂ ਦਾ। ਕਹਿੰਦੇ ਇੱਥੇ ਮਹਿੰਦਰਾ ਦਾ ਸ਼ੋ ਜਿਹੜਾ ਲੋਗੋ ਆ ਪਿੱਛੇ, ਤੇ ਇੱਥੇ ਆਪਾਂ ਘੁੰਡ ਚੁਕਾਈ ਕਰਨੀ ਆ। ਲੈ ਵੀ ਅਰਜਨ ਚੈੱਕ ਕਰਦਾ, ਰੰਗ ਮੁਲਾਇਮ ਆ। ਆਹ ਵਾ ਗੱਲਬਾਤ, ਬਾਈ ਬੈਠ ਬੈਠ ਕੇ ਦੇਖਦੇ ਸੀਟਾਂ ਨੂੰ, ਕਹਿੰਦੇ ਕਿੱਦਾਂ ਓਕੇ ਰਿਪੋਰਟ ਆ ਕਹਿੰਦੇ। ਤੇ ਬਾਈ ਗੁਰਸ਼ਿੰਦਰ ਢਿੱਲੋਂ, ਬਹੁਤ ਬਹੁਤ ਵਧਾਈਆਂ ਬਾਈ ਸਾਡੇ ਸਾਰਿਆਂ ਵੱਲੋਂ ਇਸ ਵੀਡੀਓ ਰਾਹੀਂ ਕਿ ਬਾਈ ਤੈਨੂੰ ਮਹਾਰਾਜ ਨੇ ਗੱਡੀ ਬਖਸ਼ੀ, ਤੈਨੂੰ ਹੋਰ ਚੜ੍ਹਦੀ ਕਲਾ ਬਖਸ਼ੇ। ਢਿੱਲਵਾਂ ਤੋਂ ਵੀਰ ਆਪਣਾ ਬਿਲੋਂਗ ਕਰਦਾ ਤੇ ਰਾਮਾ ਮੰਡੀ ਢਿੱਲਵਾਂ ਰੋਡ ਤੇ ਇਹਦੀ ਬਾਈ ਦੀ ਸ਼ੌਪ ਆ, ਸੋਹਣਾ ਕਾਰੋਬਾਰ ਆ, ਮਹਾਰਾਜ ਦੀ ਬੜੀ ਕਿਰਪਾ ਆ, ਗੁਰੂ ਦਾ ਲਾਡਲਾ ਆ, ਮਹਾਰਾਜ ਕਿਰਪਾ ਕਰਨ, ਹੋਰ ਚੜ੍ਹਦੀ ਕਲਾ ਬਖਸ਼ਣ। ਤੇ ਬਾਈ ਸਾਰੇ ਖੁਸ਼ ਸੀਗੇ ਕਿ ਵੀਰ ਨੇ ਗੱਡੀ ਲੈ ਲਈ ਸਕਾਰਪੀਓ ਐਨ ਅੱਜ। ਲਓ ਜੀ, ਚਾਚਾ ਜੀ ਨੂੰ ਬਿਠਾ ਕੇ ਨਾਲ ਤੇ ਤੁਰ ਪਏ ਆਪਾਂ ਘਰ ਨੂੰ। ਬਾਈ ਬਹੁਤ ਬਹੁਤ ਵਧਾਈਆਂ ਦਿਓ ਬਾਈ, ਵਧਾਈਆਂ ਤੁਸੀਂ ਵੀ ਸਾਰੇ ਜਿੰਨੇ ਆਪਣੇ ਫੇਸਬੁੱਕ, ਯੂਟਿਊਬ, ਇੰਸਟਾ ਪਰਿਵਾਰ ਦੇ ਮੈਂਬਰ ਆ ਬਾਈ ਨੂੰ। ਤੇ ਆਹ ਲਓ ਜੀ, ਆਪਾਂ ਸਾਰੇ ਖੜ੍ਹੇ ਆ ਤੇ ਚੱਲਦੇ ਆ ਨਾਲ ਬਾਈ ਦੇ, ਗੱਲਬਾਤ ਪੂਰੀ ਘੈਂਟ ਆ।